ਗੋਪੀ।
ਹਾਂਜੀ ਦੀਦੀ, ਆ ਜਾਓ।
ਕਿੱਥੇ ਆ?
ਆ ਜਾਓ ਇੱਧਰ।
ਅੱਛਾ, ਇੱਧਰ ਬੈਠੀ ਆ। ਕੀ ਕਰਨ ਡਈ?
ਕੁਛ ਨਹੀਂ, ਆ ਸਹੀ ਕਰਨ ਡਈ ਸੀ ਮੈਂ ਛਾੜ ਜਿਹੀ। ਬਹਿ ਜਾਓ।
ਅੱਛਾ।
ਪਾਣੀ ਲਿਆਵਾਂ?
ਨਹੀਂ, ਪਾਣੀ ਮੈਂ ਪੀ ਕੇ ਆਈ ਆਂ। ਸਫਾਈਆਂ ਕਰਦੇ ਆ?
ਹਾਂ, ਸਫਾਈ ਡਈ ਸੀ ਕਰਨ।
ਤੇ ਚਾਚੀ ਕਿੱਥੇ ਆ?
ਮੰਮੀ ਇੱਧਰ ਮੈਨੂੰ ਲੱਗਦਾ ਮਨਪ੍ਰੀਤ ਵੱਲ ਚਲੇ ਗਏ ਆ।
ਅੱਛਾ, ਮਨਪ੍ਰੀਤ ਵੱਲ ਗਈ ਆ?
ਹਾਂ।
ਲੈ, ਤੂੰ ਤੇ ਸਾਰੀਆਂ ਸਫਾਈਆਂ ਕਰਨ ਡਈ ਆ ਤੇ ਚਾਚੀ ਮੇਰੇ ਕੋਲ ਜਾ ਕੇ ਕਹਿੰਦੀ ਆ ਕਿ ਗੋਪੀ ਤੇ ਕੰਮ ਹੀ ਨਹੀਂ ਕਰਦੀ ਕੋਈ, ਸਾਰਾ ਕੰਮ ਮੈਨੂੰ ਕਰਨਾ ਪੈਂਦਾ ਈ ਓ। ਏਦਾਂ ਬੋਲਦੀ ਆ ਬਾਹਰ ਜਾ ਜਾ ਕੇ।
ਕੰਮ ਤੇ ਸਾਰਾ ਮੈਂ ਹੀ ਕਰਦੀ ਆ। ਮੈਨੂੰ ਸਗੋਂ ਕਹਿੰਦੇ ਰਹਿੰਦੇ ਤੂੰ ਜਿੱਲੀ ਆ, ਤੂੰ ਇਦਾਂ ਕਰਦੀ, ਤੂੰ ਉਦਾਂ ਕਰਦੀ ਆ, ਤੇ ਵਿਹਲੇ ਰਹਿੰਦੇ ਆ। ਇਧਰੋਂ ਉੱਠਦੇ ਮਨਪ੍ਰੀਤ ਵੱਲ ਚਲ ਜਾਂਦੇ ਆ ਜਾਂ ਹੋਰ ਕਿਸੇ ਪਾਸੇ ਨੂੰ ਘੁੰਮਣ ਚਲ ਜਾਂਦੇ ਆ ਤੇ।
ਆਹੋ, ਜਾਂਦੀ ਆਉਂਦੀ ਤੇ ਫੇਰਾ ਤੋਰਾ ਤਾਂ ਮੁੱਕਦਾ ਨਹੀਂ ਆ। ਬਾਕੀ ਮੇਰੀ ਗੱਲ ਸੁਣੋ, ਤੁਸੀਂ ਜਾਣਾ ਨਹੀਂ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ? ਮੈਂ ਤੇ ਜਾਣਾ ਸੀ ਅੜੀਏ।
ਅੱਛਾ, ਨਹੀਂ ਮੈਂ ਤੇ ਨਾ ਜਾਣਾ ਸੀ ਕੱਲ। ਮੇਰੇ ਮੰਮੀ ਦਾ ਫੋਨ ਆਇਆ ਕਿ ਰੱਖੜੀ ਬੰਨ੍ਹ ਜਾ, ਵੀ ਵੀਰ ਨੇ ਨਾ ਜਾਣਾ ਸੀ ਉੱਧਰ ਜੰਮੂ ਵੱਲ ਸੀ, ਉਹਦੀ ਯੂਨਿਟ ਗਈ।
ਅੱਛਾ।
ਤੇ ਮੈਨੂੰ ਕਹਿਣ ਡਏ ਸੀਗੇ ਵੀ ਉਹਨੇ 1-2 ਘੰਟੇ ਵਾਸਤੇ ਆਉਣਾ ਵਾ ਤੇ ਚੱਲ ਤੂੰ ਰੱਖੜੀ ਬੰਨ੍ਹ ਜਾ। ਤੇ ਮੈਂ ਕੀ ਮੰਮੀ ਨੂੰ ਪੁੱਛ ਲਿਆ, ਮੰਮੀ ਨੂੰ ਤੇ ਕੀ ਪੁੱਛਿਆ ਵੀ ਮੈਂ ਡੈਡੀ ਹੋਣਾਂ ਨੂੰ ਪੁੱਛ ਲਿਆ। ਤੇ ਮੰਮੀ ਨੇ ਇਸੇ ਗੱਲ ਦੀ ਲੜਾਈ ਪਾਈ ਸੀ ਵੀ ਨਹੀਂ ਕਿਉਂ ਨਹੀਂ ਪੁੱਛਿਆ?
ਕੀ ਆਂਦੀ, ਜਾਣਾ ਹੀ ਨਹੀਂ? ਕੀ ਆਂਦੀ, ਜਾਣਾ ਹੀ ਨਹੀਂ ਕਿ ਮੈਨੂੰ ਪੁੱਛਿਆ ਨਹੀਂ ਆ?
ਕਹਿੰਦੇ ਮੈਨੂੰ ਪੁੱਛਿਆ ਨਹੀਂ ਤੇ ਇੱਕ ਮਿਸਤਰੀ ਨਹੀਂ ਲੱਗੇ ਸਾਡੇ ਦੂਜੀ ਬੰਬੀ ਤੇ?
ਆਹੋ।
ਅਹੇ ਉਹਨਾਂ ਦੀ ਕਹਿੰਦੇ ਰੋਟੀਆਂ ਪਕਾ ਕੇ ਤੇ ਫੇਰ ਚੱਲ ਜਾ ਭਾਂਡਾ ਛੰਨਾ ਸਾਫ਼ ਕਰਕੇ।
ਦੱਸ, ਸਾਰਾ ਕੰਮ ਕਰਕੇ ਜਾਣਾ।
ਹਾਂ।
ਤੇ ਕੀ ਜਾਣ ਖਣੋ ਥੋੜੇ ਥੋੜੇ ਇਹੋ ਜਿਹੇ ਖਣੋ।
ਆਹ ਨਹੀਂ ਜਾਣਾ ਤੇ ਮੈਂ 2 ਘੰਟੇ, ਵੀਰ ਨੇ 2 ਘੰਟੇ ਆਉਣਾ ਸੀਗਾ।
ਹਾਂ।
ਤੇ ਓਨੇ ਚਿਰ ਨੂੰ ਜੇ ਮੈਂ ਭਾਂਡਾ ਛੰਨਾ ਸਾਫ਼ ਕਰਕੇ ਰੋਟੀ ਪਾਣੀ ਕਰਕੇ ਜਾਂਦੀ ਤੇ ਫਿਰ ਤੇ ਵੀਰ ਨੇ ਚੱਲ ਜਾਣਾ ਸੀਗਾ ਤੇ ਫਿਰ ਜਾਣ ਦਾ ਕੋਈ ਫਾਇਦਾ ਨਹੀਂ, ਫਿਰ ਮੈਂ ਗਈ ਨਹੀਂ।
ਚਾਚੀ ਦੇ ਕੰਮ ਸ਼ੁਰੂ ਤੋਂ ਇਦਾਂ ਹੀ। ਮੈਨੂੰ ਪੁੱਛ ਮੈਂ ਕਿੱਦਾਂ ਪੈਰ ਲਾਏ ਆਪਣੇ, ਮੈਨੂੰ ਕਿੱਥੇ ਵਸਣ ਦਿੰਦੀ ਇਹ। ਕਦੀ ਇਹਨੇ ਕੋਈ ਨੁਕਸਬੰਦੀ ਕੱਢਣੀ, ਕਦੀ ਇਹਨੇ ਉਧਰ ਦੀ ਗੱਲ, ਉਧਰ ਦੀ ਗੱਲ, ਸਾਡੇ ਘਰ ਛੱਤੀ ਫਸਾਦ ਪਾਉਂਦੀ ਹੁੰਦੀ ਸੀ ਚਾਚੀ।
ਅੱਛਾ, ਤੁਹਾਡੇ ਘਰ ਵੀ ਚੱਲ ਜਾ ਕੇ ਇਦਾਂ ਹੀ ਕਰਦੇ ਸੀਗੇ?
ਇਦਾਂ ਹੀ ਕਰਦੀ ਸੀਗਾ, ਸ਼ੁਰੂ ਤੋਂ ਦੀਆਂ ਆਦਤਾਂ ਉਹੀ ਰਹੀਆਂ ਚਾਚੀ ਦੀਆਂ। ਜੇ ਮੇਰੇ ਨਾਲ ਕਰਦੀ ਸੀ ਤੇ ਹੁਣ ਤੇਰੇ ਨਾਲ ਵੀ ਉਹੋ ਕੁਝ ਕਰਨ ਡਈ ਆ।
ਹਾਂ, ਇਦਾਂ ਹੀ ਆ ਕਿ ਟਿਕਣ ਤੇ ਦੇਣਾ ਨਹੀਂ ਨਾ ਕਿਸੇ ਪਾਸੇ ਵੀ, ਹਰ ਗੱਲ ਤੇ ਨੁਕਸਬੰਦੀ ਕੱਢੀ ਜਾਣੀ ਆ। ਦਾਲ ਸਬਜ਼ੀ ਨਹੀਂ ਪਸੰਦ ਆਉਂਦੀ ਵੀ।
ਸਾਲ ਬਾਅਦ ਰੱਖੜੀ ਆਉਂਦੀ ਆ ਤੇ ਭੈਣਾਂ ਨੂੰ ਕਿੰਨਾ ਚਾਅ ਹੁੰਦਾ ਵਾ ਆਪਣੇ ਵੀਰ ਨੂੰ ਰੱਖੜੀ ਬੰਨ੍ਹਣ ਦਾ। ਨਾਲੇ ਤੁਹਾਡਾ ਵੀਰ ਜਿਹੜਾ ਵਾ ਛਾਈ ਛਮਾਹੀ ਤੇ ਆਉਂਦਾ ਵਾ।
ਹਾਂ।
ਤੇ ਅਕਸਰ ਤੁਸੀਂ ਨਹੀਂ ਜਾਣਾ ਤੇ ਕਿੰਨੇ ਜਾਣਾ ਵਾ?
ਆਹੋ ਉਹੀ ਨਾ, ਤੇ ਹੁਣ ਮੇਰੇ ਤੋਂ ਕਿਹੜਾ ਜਾਇਆ ਜਾਣਾ, ਉਹਨੇ ਤੇ ਜੰਮੂ ਚੱਲ ਜਾਣਾ ਵਾ, ਫਿਰ ਕਿਹੜਾ ਉਹਨੂੰ ਛੁੱਟੀ ਆ। ਕਹਿੰਦੇ ਪੋਸਟ ਕਰ ਦਿਓ ਰੱਖੜੀ, ਕਿ ਜਾਂ ਅਸੀਂ ਆਪ ਬੰਨ੍ਹਣੀ ਕਿ ਜਾਂ ਪੋਸਟ।
ਮੇਰੀ ਮੰਨ, ਤੂੰ ਜਾ ਆ ਘੜੀ, ਕੁਝ ਨਹੀਂ ਹੁੰਦਾ।
ਨਹੀਂ, ਉਹ ਤੇ ਕੱਲ ਹੀ ਆਇਆ ਸੀ, ਉਹ ਤੇ ਚਲੇ ਗਿਆ ਵਾ।
ਚਲੇ ਵੀ ਗਿਆ ਵਾ?
ਹਾਂ, ਹੁਣ ਨਹੀਂ ਮੇਰੇ ਤੋਂ ਜਾਇਆ ਜਾਣਾ, ਹੁਣ ਮੈਂ ਪੋਸਟ ਹੀ ਕਰੂੰਗੀ।
ਤੇ ਫਿਰ ਚਾਚੀ ਦੇ ਅੱਗੋਂ ਤੇ ਬੋਲਦੀ ਬਾਲਦੀ ਨਹੀਂ ਆ ਕੁਝ ਵੀ, ਕੁਝ ਕਹਿੰਦੀ ਨਹੀਂ ਉਹਨੂੰ ਤੂੰ?
ਬਥੇਰਾ ਲੜਦੀ ਆ, ਪਰ ਨਹੀਂ ਮੰਮੀ ਅਸਰ ਹੀ ਨਹੀਂ ਕਰਦੇ। ਤੇ ਡੈਡੀ ਵੀ ਬਥੇਰਾ ਕਹਿੰਦੇ, ਡੈਡੀ ਨੇ ਵੀ ਕੱਲ ਕਿਹਾ ਵੀ ਉਹਨੂੰ ਜਾਣ ਦੇ, ਪਰ ਨਾ, ਮੰਮੀ ਨੇ ਅਸਰ ਹੀ ਨਹੀਂ ਕੀਤਾ।
ਚਾਚਾ ਜੀ ਤੁਹਾਡੇ ਵੱਲ ਦੀ ਗੱਲ ਕਰਦੇ ਨੇ?
ਹਾਂਜੀ, ਉਹ ਮੇਰੇ ਵੱਲ ਦੀ ਕਰਦੇ ਆ।
ਸੱਸਾਂ ਹੁੰਦੀਆਂ ਹੀ ਐਵੇਂ ਦੀਆਂ ਨੇ।
ਆਹੋ, ਇਹ ਤੇ ਗੱਲ ਹੈਗੀ ਆ।
ਪਰ ਨਹੀਂ, ਕੁਝ ਘਰਾਂ 'ਚ ਵੇਖੀਦਾ ਨਾ, ਕਿੰਨੀਆਂ ਕਿੰਨੀਆਂ ਚੰਗੀਆਂ ਵੀ ਹੁੰਦੀਆਂ ਨੇ। ਸਾਰੀਆਂ ਸੱਸਾਂ ਮਾਵਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਇਹ ਤਾਂ ਹੁਣ ਰੱਬ ਹੀ ਜਾਣਦਾ ਨਾ ਕਿ ਇਹ 'ਚ ਕੋਈ ਝੂਠ ਬੋਲਦਾ ਕਿ ਕਿੱਦਾਂ ਵਾ।
ਆਹੋ, ਬਥੇਰਾ ਕੁਝ ਕਰਦੀ ਆ। ਹੋਰ ਸਭ ਠੀਕ ਠਾਕ ਆ ਨਾ?
ਹਾਂਜੀ, ਠੀਕ ਠਾਕ।
ਮੈਨੂੰ ਤਾਂ ਹੋਰ ਤਰ੍ਹਾਂ ਹੋਈ ਜਾਣ ਡਿਆ ਈ ਓ। ਤੇ ਮੈਂ ਤਾਂ ਆਪਣੇ ਵੀਰ ਨੂੰ ਰੱਖੜੀ ਬੰਨਣ ਜਾਣਾ ਸੀ, ਤੂੰ ਵੀ ਜਾ ਆਉਂਦੀ।
ਨਹੀਂ, ਉਹੀ ਨਾ, ਹੁਣ ਮੇਰੇ ਤੋਂ ਜਾਇਆ ਨਹੀਂ ਜਾਣਾ। ਜਾਣਾ ਵੀ ਕੀ ਹੈ ਵੀ ਜੋ ਵੀਰ ਤੇ ਹੈ ਹੀ ਨਹੀਂ ਇੱਥੇ ਹੁਣ ਤੇ।
ਆਹੋ, ਚਲੋ ਵਿਚਾਰਾ ਘੜੀ ਪਲ ਆਇਆ ਤੇ ਚੱਲ ਵੀ ਗਿਆ।
ਹਾਂ, ਉਹ ਤੇ ਚਲੇ ਵੀ ਗਿਆ। ਤੇ ਮੰਮੀ ਨੇ ਤਾਂ ਐਵੇਂ ਕਲੇਸ਼ ਹੀ ਪਾ ਛੱਡਿਆ ਨਾ। ਤੇ ਆਪਦੀ ਕੁੜੀ ਦੀਆਂ ਹੀ ਸਿਫਤਾਂ ਕਰੀ ਜਾਂਦੇ ਆ, ਕਹਿੰਦੇ ਉਹਨਾਂ ਨੂੰ, ਉਹਨੂੰ ਰੋਟੀ ਪਾਣੀ ਬੜਾ ਵਧੀਆ ਆਉਂਦਾ, ਤੈਨੂੰ ਕੁਛ ਨਹੀਂ ਆਉਂਦਾ, ਫਟਾਫਟ ਕੰਮ ਕਰ ਲੈਂਦੀ ਆ।
ਇਹ ਘਰ ਘਰ ਦੀ ਕਹਾਣੀ ਆ, ਨੂੰਹਾਂ ਨਹੀਂ ਚੰਗਾ ਲੱਗਦੀਆਂ, ਧੀਆਂ ਚੰਗੀਆਂ ਲੱਗਦੀਆਂ ਈ ਆ। ਧੀਆਂ ਨੂੰ ਭਾਵੇਂ ਕੋਈ ਕੰਮ ਕਰਨਾ ਨਾ ਆਊਗਾ ਤੇ ਬੜੇ ਉਹਦੇ ਜੱਸ ਗਾਉਂਦੀਆਂ ਵਾ, ਸਾਡੀ ਧੀ ਆਹ ਕੁਛ ਕਰ ਲੈਂਦੀ ਆ, ਸਾਡੀ ਧੀ ਆਹ ਕਰ ਲੈਂਦੀ ਆ, ਭਾਵੇਂ ਉਹਨਾਂ ਰੋਟੀ ਬਣਾਉਣੀ ਆਵੇ ਚਾਹੇ ਨਾ ਆਵੇ।
ਆਹੋ, ਏਦਾਂ ਹੀ।
ਆਪਣੇ ਨੰਬਰ ਆਪ ਹੀ ਬਣਾਉਂਦੀਆਂ ਰਹਿੰਦੀਆਂ ਵਾ।
ਹਾਂ, ਉਧਰ ਸਾਰਾ ਕੰਮ ਪਿਆ ਹੁੰਦਾ ਵਾ, ਉਧਰ ਸ਼ਰਨ ਨੂੰ ਫੋਨ ਲਾ ਕੇ ਬਹਿ ਜਾਂਦੇ ਆ। ਵੀ
ਸਾਰਾ ਦਿਨ ਫੋਨ ਤੇ ਨਿੱਕੀਆਂ ਮੋਟੀਆਂ ਘਰ ਦੀਆਂ ਗੱਲਾਂ, ਅੰਦਰ ਬਾਹਰ ਦੀਆਂ ਗੱਲਾਂ ਸਾਰੀਆਂ ਉਹਨਾਂ ਕੰਨਾਂ 'ਚ ਪਾਈ ਜਾਣੀਆਂ ਵਾ।
ਹਾਂ।
ਤੇ ਉਹੀ ਗੱਲ, ਭਰਜਾਈ ਕਹਿਣਾ ਚੰਗੀ ਨਹੀਂ ਆ।
ਐਵੇਂ ਕਰਦੀ ਕਿ ਕਹਿੰਦੇ ਨਹੀਂ, ਦਾਲ ਸਬਜ਼ੀ ਸਵਾਦ ਹੀ ਨਹੀਂ ਬਣਾਉਂਦੀ ਹੈਗੀ, ਉਹ ਵੀ ਅੱਗੋਂ ਏਦਾਂ ਕਰੀ ਜਾਂਦੀ ਕੁੜੀ ਵੀ। ਸਪੀਕਰ ਔਨ ਕਰਕੇ ਗੱਲ ਕਰ ਲੈਂਦੇ, ਮੈਨੂੰ ਲਾ ਲਾ ਕੇ ਗੱਲਾਂ ਕਰਦੇ ਰਹਿੰਦੇ।
ਵੀ ਜਦੋਂ ਬੰਦੇ ਨੇ ਅੱਖੀਂ ਸੁਣੀ ਜਾਣੀ, ਹੋਰ ਤਰ੍ਹਾਂ ਤੇ ਹੁੰਦਾ ਹੀ ਆ ਨਾ ਫਿਰ।
ਹਾਂ।
ਪਰ ਕੀ ਕਰੇ ਹੁਣ, ਰਹਿਣਾ ਤੇ ਇੱਥੇ ਹੀ ਆ ਨਾ।
ਉਹੀ ਨਾ, ਇੱਥੇ ਹੀ ਰਹਿਣਾ ਵਾ।
ਜਾਣਾ ਵੀ ਕਿੱਥੇ ਆ। ਚੱਲ ਕੋਈ ਗੱਲ ਨਹੀਂ, ਕੰਨਾਂ 'ਚ ਉਂਗਲੀਆਂ ਦੇ ਕੇ ਟਾਈਮ ਪਾਸ ਕਰੀ ਜਾ।
ਹਾਂ।
ਮੈਂ ਤਾਂ ਬਥੇਰਾ ਕੀਤਾ ਹੀ ਤੇ ਅਜੇ ਵੀ ਕਰੀ ਜਾਣ ਡਈ ਆ।
ਪਰ ਇਹ ਆ ਵੀ ਹੁਣ ਤੁਹਾਡੇ ਨਾਲ ਮੈਂ ਢਿੱਡ ਫੋਲ ਲਿਆ ਵੀ ਉਹਨਾਂ ਮੰਮੀ ਨਾਲ ਨਾ ਗੱਲ ਕਰੀ।
ਉਹ ਨਾ ਗੋਪੀ, ਮੈਂ ਇਦਾਂ ਦੀ ਗੱਲ ਕਦੀ ਕਰਦੀ ਆ ਚਾਚੀ ਨਾਲ, ਉਹ ਵੀ ਚਾਚੀ ਨਾਲ?
ਤੇ ਇੱਕ ਹੋਰ ਫਿਰ ਮੈਨੂੰ ਕਹਿੰਦੇ ਆ, ਕਹਿੰਦੇ ਅੱਗੇ ਅਸੀਂ ਮੇਲੇ ਮੱਸਿਆ ਚੱਲ ਜਾਈਦਾ ਹੁੰਦਾ ਸੀਗਾ ਦਰਾਣੀਆਂ ਜਠਾਣੀਆਂ, ਤੇ ਹੁਣ ਤੇ ਜਦੋਂ ਦੀ ਤੂੰ ਆਈ ਆ ਤੇ ਉਦੋਂ ਦਾ ਤੇ ਸਾਡੇ ਕੋਲ ਜਾਇਆ ਨਹੀਂ ਜਾਂਦਾ। ਤੇ ਉਹਦਾ ਵਿਸ਼ੇ ਮੈਂ ਇਹਨਾਂ ਨੂੰ ਰੋਕਦੀ ਆ, ਜਿੱਦਾਂ ਮਰਜ਼ੀ ਜਾਣ ਇਹ।
ਨਹੀਂ, ਕੰਮ ਸਾਰਾ ਤੂੰ ਕਰਦੀ ਆ ਤੇ ਇਹ ਜਿੱਥੇ ਮਰਜ਼ੀ ਜਾਵੇ ਆਵੇ ਹਾਂ।
ਐਵੇਂ ਕਿ ਘਰ ਦੇ ਨਾਲ ਬੱਝੇ ਐਵੇਂ।
ਉਹ
ਜਾਣ ਨੂੰ ਆਪਣਾ ਨਹੀਂ ਦਿਲ ਕਰਦਾ।
ਧਿਆਨ ਰੱਖਦੀ ਆ ਸਾਰਾ।
ਹਾਂ।
ਕੀ ਗੋਪੀ ਕਰਦੀ ਆ, ਕੀ ਨਹੀਂ ਕਰਦੀ। ਇਹ ਕੁਝ ਹੋਰ ਇਹਨੇ ਕੀ ਕਰਨਾ ਵਾ? ਜਾਣ ਕੇ ਵਿਹਲੀ ਸਾਰਾ ਦਿਨ। ਚੱਲ ਕੋਈ ਗੱਲ ਨਹੀਂ।
ਮੈਂ ਚਾਹ ਬਣਾ ਲਾਂ ਫਿਰ?
ਨਹੀਂ, ਚਾਹ ਮੈਂ ਪੀ ਕੇ ਆਈ ਆ।
ਅੱਛਾ।
ਤੇ ਮੈਂ ਤੇ ਵੈਸੇ ਤੁਰੀ ਤੁਰੀ ਇੱਧਰ ਨੂੰ ਆਉਂਦੀ ਆਉਂਦੀ ਤੇ ਮੈਂ ਕਿਹਾ ਚੱਲ ਤੈਨੂੰ ਮਿਲ ਆਉਣੀ ਆ।
ਅੱਛਾ। ਹਾਂ। ਚਲੋ ਚੰਗਾ ਕੀਤਾ, ਆ ਜਾਇਆ ਕਰੋਗੇ?
ਬਸ ਏਦਾਂ ਹੀ ਟਾਈਮ ਨਹੀਂ ਲੱਗਦਾ ਸਾਰਾ ਦਿਨ, ਤੇ ਕੋਈ ਗੱਲ ਨਹੀਂ, ਫੇਰ ਆਵਾਂਗੀ। ਤੂੰ ਵੀ ਮਾਰ ਲਿਆ ਕਰ ਚੱਕਰ ਉੱਧਰ।
ਮੈਂ ਐਵੇਂ ਹੀ ਨਹੀਂ ਆਉਂਦੀ, ਮੰਮੀ ਤੋਂ ਡਰਦੀ।
ਡਰਦੀ ਰਿਹਾ ਕਰ, ਤੂੰ ਨਾ ਨਿਕਲੀ ਘਰੋਂ ਬਾਹਰ।
ਵਾਹਿਗੁਰੂ, ਵਾਹਿਗੁਰੂ।
ਇੱਥੇ ਬਹਿ ਗਿਆ, ਠੰਡੇ ਦਾ ਲਾਹ ਲਿਆ ਵਾ।
ਮੈਂ ਠੰਡਾ ਇੱਥੇ ਬਹਿ ਜਾਂਦੇ ਆ।
ਅੱਛਾ। ਚੱਲ ਚੰਗਾ ਸਗੋਂ ਕੇ ਬਹਿ ਗਏ ਆ ਤੇ। ਆਏ ਹਾਏ।
ਤੂੰ ਵੀ ਬਹਿ ਜਾ।
ਮੰਜੇ ਜਿਹੜੇ ਵੀ ਕੁਛ ਨਹੀਂ ਗੇ, ਕੱਸਣੇ ਹੀ ਪੈਂਦੇ ਘੜੀ ਘੜੀ। ਆਹ ਸੂਤੜੀ ਜੀ ਆ ਨਾ, ਇਹ ਝੱਟ ਹੀ ਡੂੰਘੇ ਪੈ ਜਾਂਦੇ, ਡੋਲੀ ਪੈ ਜਾਂਦੇ ਮੰਜੇ।
ਕੱਸਿਆਂ ਉਹ ਫੇਰ ਉੱਚੇ ਹੋ ਜਾਂਦੇ ਆ, ਕੋਈ ਗੱਲ ਹੀ ਨਹੀਂ ਗੀ, ਕੱਸੀਏ ਤਾਂ ਹੀ ਆ। ਆਹ ਪਤਾ ਨਹੀਂ ਕੀ ਰੱਸਾ ਟੁੱਟ ਗਈ, ਕੀ ਐ ਇਹ?
ਟੁੱਟ ਗਈ ਹੋਣੀ ਆ।
ਹੁਣ ਤੂੰ ਕਿੱਥੋਂ ਆਈ ਆ?
ਮੈਂ ਤਾਂ ਉਦਾਂ ਹੀ ਬੈਠੀ ਬੈਠੀ ਤੇ ਮਨਪ੍ਰੀਤ ਕੇ ਘਰ ਚਲ ਗਈ। ਮੈਂ ਵੀ ਕਿਹੜੀ ਚੁੱਲ੍ਹੇ ਤੋਂ ਦੀ ਵਾਰੀ ਆ ਜਾਂ ਘਰ ਤੋਂ ਦੀ ਵਾਰੀ, ਮੈਂ ਵੀ ਮਾੜਾ ਮੋਟਾ ਬਾਹਰ ਅੰਦਰ ਨਿਕਲ ਸਕਦੀ ਆ ਕਿ।
ਕੋਈ ਨਹੀਂ, ਨਿਕਲੋ ਮਹਾਰਾਜ।
ਆਹੋ।
ਤੁਹਾਨੂੰ ਕਿਹੜਾ ਕਿਸੇ ਨੇ ਡੱਕਿਆ ਵਾ?
ਉਹਨੇ ਚਾਹ ਬਣਾ ਲਈ ਬਦੋ ਬਦੀ, ਮੈਂ ਤਾਂ ਆਖਾਂ ਮੈਂ ਪੀ ਕੇ ਆਈ ਆ। ਬਹੁਤ ਕਰਦੀ ਮਨਪ੍ਰੀਤ, ਓਸ ਤਰ੍ਹਾਂ ਇੰਨੀ ਚੰਗੀ ਆ ਨਾ।
ਢਿੱਡ ਵੀ ਹੌਲਾ ਕੀਤਾ ਹੋਣਾ ਕੋਈ।
ਢਿੱਡ ਕਾਹਦਾ ਹੌਲਾ ਕਰਨਾ ਵਾ? ਦੱਸ, ਆਪਣੇ ਘਰ ਦੀਆਂ ਗੱਲਾਂ ਕਰਕੇ ਪਾਜ ਕੱਢਣਾ ਆਪਣਾ?
ਨਹੀਂ, ਬੁੜ੍ਹੀਆਂ ਕਰਦੀਆਂ ਹੁੰਦੀਆਂ ਨਾ ਜਨਾਨੀਆਂ ਇੱਕ ਦੂਜੀ ਕੋ।
ਉਹ ਨਹੀਂ ਏਦਾਂ ਦੀ ਮਨਪ੍ਰੀਤ। ਚੁਗਲੀਆਂ ਵਾਲੀ ਨਹੀਂ ਹੈਗੀ। ਅੱਛਾ। ਉਹ ਠੰਡੇ ਸੁਭਾਅ ਦੀ ਆ। ਤੁਹਾਡੀ ਨੂੰਹ ਵਰਗੀ ਨਹੀਂ ਗੀ, 24 ਘੰਟੇ ਕਪੱਤ ਰੱਖਣਾ ਜਿਹੜਾ।
ਸਾਡੀ ਨੂੰਹ ਮਾੜੀ ਆ?
ਨਹੀਂ, ਚੰਗੀ ਬਹੁਤ ਆ, ਮੈਂ ਕਦੋਂ ਆਖਿਆ ਮਾੜੀ ਆ?
ਲੈ, ਹੈ ਤੂੰ ਆਪਣੇ ਹੱਥੀਂ ਵਿਆਹ ਕੇ ਲਿਆਂਦੀ ਆ, ਉਹ ਵੀ ਇੱਕ ਧੀ ਆ।
ਬਹੁਤ ਚੰਗੀ, ਮੈਂ ਤਾਂ ਆਪ ਆਖਣ ਡਈ ਚੰਗੀ ਆ ਕੇ। ਲੈ, ਵੀਰ ਦਾ ਫੋਨ ਆ ਗਿਆ ਈ।
ਚੁੱਕ ਲੈ, ਚੁੱਕ ਲੈ, ਕੀ ਆਂਹਦਾ?
ਹੈਲੋ, ਸਤਿ ਸ੍ਰੀ ਅਕਾਲ। ਠੀਕ ਠਾਕ ਭਰਾ ਜੀ? ਨਹੀਂ, ਫੋਨ ਤੇ ਕਰਦੇ ਰਹੀਦਾ ਬਾਊ, ਫੋਨ ਕਿਉਂ ਨਹੀਂ ਕੀਤਾ ਕਦੀ? ਲੈ, ਇੱਕ ਵਾਰ ਤੂੰ ਨਾ ਘਰ ਹੋਵੇਂ ਤੇ ਭਾਬੀ ਚੁੱਕ ਲੈਂਦੀ ਆ ਤੇ ਚੱਲ ਮੇਰੇ ਭਾਈ ਕੋਲ ਨਾਲ ਗੱਲਬਾਤ ਕਰਕੇ ਕੱਟ ਦੇਈਦਾ ਵਾ। ਅੱਛਾ, ਆਉਣ ਦੀ ਗੱਲ? ਆਉਣ ਨੂੰ ਤੇ ਜੇ ਹੈਗਾ ਵਾ ਦਿਹਾੜੀ ਡੰਗ ਰੱਖੜੀ ਦੇ ਵਿੱਚ। ਪਹਿਲਾਂ? ਨਹੀਂ, ਇੰਨੇ ਦਿਨ ਕਿੱਥੇ ਰਿਹਾ ਜਾਣਾ ਵਾ। ਅੱਛਾ, ਅੱਛਾ, ਫੇਰ ਤੁਸੀਂ ਜਾਣਾ ਆਪਣੇ ਸਹੁਰੇ। ਸਹੀ ਗੱਲ ਵਾ, ਰੱਖੜੀ ਦਾ ਇਹੋ ਹਿਸਾਬ ਹੁੰਦਾ ਵਾ, ਇੱਕ ਦੂਜੇ ਨੂੰ ਭਾਬੀਆਂ ਉਡੀਕਦੀਆਂ ਰਹਿੰਦੀਆਂ ਗਾਂਹ ਦੀਆਂ ਗਾਂਹ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਮੈਂ ਵੀ ਜਾਣਾ, ਏਦਾਂ ਹੀ ਹੁੰਦੀ ਆ ਗੱਲ। ਚੱਲ ਕੋਈ ਨਹੀਂ। ਨਹੀਂ ਨਹੀਂ, ਗੁੱਸੇ ਕਿਹੜੀ ਗੱਲੋਂ ਹੋਣਾ ਵਾ, ਏਦਾਂ ਹੀ ਆ, ਮਿਸਤਰੀ ਲੱਗੇ ਸੀ ਘਰ ਤੇ ਟਾਈਮ ਹੀ ਨਹੀਂ ਲੱਗਦਾ। ਤੁਸੀਂ ਆ ਜਾਓ। ਅੱਛਾ, ਅੱਛਾ। ਨਹੀਂ, ਹੁੰਦਾ ਤੇ ਭੈਣਾਂ ਦਾ ਹੀ ਹੱਕ ਵਾ ਰੱਖੜੀ ਦਾ, ਭੈਣਾਂ ਹੀ ਆਉਂਦੀਆਂ ਵਾ, ਉਹ ਤੇ ਕੋਈ ਗੱਲ ਨਹੀਂ ਗੀ। ਉੱਥੇ ਕੀ ਫਰਕ ਵਾ, ਤੁਸੀਂ ਆ ਗਏ ਤਾਂ ਕੀ, ਜੇ ਮੈਂ ਚਲ ਗਈ ਤਾਂ ਕੀ, ਉਹ ਚ ਕਿਹੜੀ ਗੱਲ ਆ। ਚੱਲ ਫੇਰ ਕੋਈ ਨਹੀਂ, ਮੈਂ ਤੇਰੇ ਭਾਜੀ ਨੂੰ ਪੁੱਛਦੀ ਆ। ਅੱਜ ਹੀ? ਅੱਜ ਤੇ ਕੋਈ ਨਹੀਂ, ਆ ਜਾਂਦੇ ਆ ਫੇਰ, ਆ ਜਾਂਦੇ ਆ, ਆ ਜਾਂਦੇ ਆ। ਰਾਤ ਰਹਿਣ ਦੀ ਗੱਲ? ਅਜੇ ਤੇ ਭਰਾਵਾ ਭਾਈਆ ਤੇਰਾ ਬੈਠਾ ਇੱਥੇ ਹੁੰਗਰੇ ਮਾਰਨ ਡਿਆ, ਹੂੰ ਹੂੰ ਕਰੀ ਜਾਂਦਾ ਜਦੋਂ ਮੈਂ ਗੱਲ ਕਰਨ ਡਈ ਆ। ਹੁਣ ਪੁੱਛਦੀ ਆ, ਸਾਈਨ ਕਰਾਉਣੇ ਪੈਣੇ ਆ, ਜਿੱਦਾਂ ਕਹਿਣਗੇ ਉਦਾਂ ਕਰ ਲੂੰਗੀ। ਆਹੋ, ਤੇ ਨਾਲ ਆਉਣਗੇ ਮੇਰੇ ਕਿ ਦੱਸ। ਹੁੰਗਰੇ ਜਿੰਨੇ ਮਰਜ਼ੀ ਮਾਰੀ ਜਾਣ, ਨਾਲ ਜਾਣਾ ਹੀ ਆ ਕਿ ਆਉਣਗੇ, ਆਉਣਗੇ, ਆਉਣਾ ਕਿਉਂ ਨਹੀਂ ਗਾ? ਉੱਥੇ ਕਿਹੜੇ ਇਹ ਆ ਆ ਕੇ ਪਰੌਹਣੇ ਥੱਕੇ ਆ, ਇਹਦਾ ਤੇ ਬਿਲਕੁਲ ਨਹੀਂ ਕਿਤੇ ਜਾਣ ਨੂੰ ਅੱਗੇ ਹੀ ਜੀਅ ਕਰਦਾ, ਬਸ ਘਰ ਦਾ ਹੀ ਬੱਝਾ ਹੀ ਉਹ ਪੈਲੀਆਂ ਤੋਂ ਦੀ ਵਾਰਿਆ ਗਿਆ। ਹਾਂ, ਚੱਲ ਕੋਈ ਨਹੀਂ, ਆਉਨੇ ਆ ਫੇਰ, ਹੈਂ? ਚੰਗਾ।
ਉਹਨੂੰ ਤੇ ਬੜੀ ਛੇਤੀ ਹਾਂ ਭਰ ਦਿੱਤੀ ਆ। ਹੈਂ?
ਰਾਣੇ ਦਾ ਫੋਨ ਆਉਣ ਡਿਆ।
ਤੇ ਉਹਨੂੰ ਤੇ ਬੜੀ ਛੇਤੀ ਹਾਂ ਭਰੀ ਤੂੰ।
ਹਾਏ, ਤੇ ਜਦੋਂ ਹੁਣ ਸਿਆਣਾ ਬਿਆਣਾ ਗਾੜੀ ਗੱਲ ਕਰਨ ਡਿਆ ਤੇ ਮੈਂ ਕੀ ਆਖਾਂ ਵੀ ਨਹੀਂ ਆਉਣਾ ਮੈਂ?
ਤੇ ਜਿਹੜੀ ਕਦੋਂ ਦੀ ਤਿਆਰ ਹੋ ਕੇ ਬਹਿੰਦੀ ਆ, ਮੈਂ ਚੱਲੀ ਆ, ਮੈਂ ਜਾਣਾ ਵਾ, ਤੇ ਤੂੰ ਉਦੋਂ ਕਲੇਸ਼ ਪਾ ਕੇ ਬਹਿ ਜਾਂਦੀ ਆ, ਉਹਨੂੰ ਜਾਣ ਨਹੀਂ ਦਿੰਦੀ ਤੂੰ।
ਹਾਏ ਰੱਬਾ, ਗੱਲ ਨੂੰ ਸੋਚਿਆ ਕਰੋ ਤੇ ਸਮਝਿਆ ਕਰੋ, ਫੇਰ ਗੱਲ ਕਰਿਆ ਕਰੋ। 24 ਘੰਟੇ ਲੜਾਈ ਵੱਲ ਧਿਆਨ ਨਾ ਰੱਖਿਆ ਕਰੋ। ਮਾਰੋ ਆਵਾਜ਼ ਗੋਪੀ ਨੂੰ ਭਲਾ। ਮੈਂ ਆਖਿਆ ਉਹਨੂੰ ਨਾ ਜਾ? ਮੈਂ ਕਦੋਂ ਮਨਾ ਕੀਤਾ ਉਹਨੂੰ ਜਾਣ ਤੋਂ?
ਤੂੰ ਕਰਦੀ ਨਹੀਂ ਮਨਾ?
ਵਰੇ ਵਰੇ ਦਾ ਦਿਨ ਤੁਸੀਂ ਲੜਾਈ ਪਾ ਕੇ ਬਹਿ ਗਏ ਆ।
ਕਿੰਨੀ ਵਾਰ ਉਹਨੂੰ ਡੱਕਿਆ ਵਾ, ਡੱਕ ਪਾਈ ਜਾਂਦੀ ਤੂੰ। ਹੁਣ ਤੂੰ ਆਪ ਤਿਆਰ ਹੋ ਗਈ ਆ।
ਹਾਏ ਰੱਬਾ, ਬੰਦਾ ਲੈ ਵੀ ਉਤਰਾ ਨਾ ਕਿਸੇ ਘੜੇ ਦਾ ਢੱਕਣ ਨਹੀਂ ਹੈਗੇ ਤੁਸੀਂ ਓਦਾਂ।
ਮੈਂ ਜਿਹੜੇ ਵੀ ਘੜੇ ਦਾ ਢੱਕਣ ਹੈਗਾ ਨਾ, ਮੈਨੂੰ ਉੱਥੇ ਹੀ ਰਹਿਣ ਦੇ, ਚੰਗਾ?
ਬਹੁਤੀਆਂ ਗੱਲਾਂ ਦੀ ਲੋੜ ਨਹੀਂ ਓ, ਤੇ ਤਿਆਰ ਹੋ।
ਮੈਂ ਨਹੀਂ ਓ ਜਾਣਾ ਜੂਣਾ ਕਿਤੇ ਵੀ। ਲੋਕੀ ਪਿੰਡ ਵਾਲੇ ਕੀ ਆਖਣਗੇ? ਆ ਪੈਸੇ ਗਰਾਹੁਣ ਆ ਗਏ ਨਾਲ ਇਹਨਾਂ ਦੇ।
ਤੇ ਜਿਹੜੇ ਹੋਰ ਲੋਕੀ ਆਉਂਦੇ ਆ, ਪੈਸੇ ਗਰਾਹੁਣ ਆਉਂਦੇ ਆ? ਐਦਾਂ ਦੀ ਗੱਲ ਤੇ ਕਦੀ ਹੋਈ ਨਹੀਂ, ਅੱਗੇ ਨਹੀਂ ਜਾਂਦੇ ਹਰ ਸਾਲ?
ਮੈਂ ਉਦਾਂ ਜਾਊਂਗਾ, ਇੱਥੇ ਇਸ ਕੰਮ ਤੇ ਮੈਂ ਨਹੀਂ ਓ ਜਾਣਾ ਰੱਖੜੀ ਰੁਖੜੀ ਬੰਨ੍ਹਾਉਣ। ਬੱਸ ਲੈ ਲਾ, ਪੈਸੇ ਲੈ ਜਾ, ਚਲੀ ਜਾ ਆਪੇ ਹੀ। ਇਹੋ ਜਿਹੀਆਂ ਗੱਲਾਂ ਮੇਰੇ ਕੋਲ ਨਹੀਂ ਹੈਗੀਆਂ।
ਹਾਏ, ਹੁਣ ਮੈਂ ਉਹਨੂੰ ਕਹਿ ਤਾ ਵੀ ਆਊਗਾ ਭਾਜੀ ਤੇਰਾ।
ਤੂੰ ਉਹਨੂੰ ਆਖੀਂ ਕੰਮ ਪੈ ਗਿਆ।
ਮੈਂ ਕਿਉਂ ਝੂਠ ਬੋਲਾਂ ਕੰਮ ਪੈ ਗਿਆ? ਮੈਂ ਸ਼ਦੈਣ ਵਾਂ ਕੋਈ? ਉਦੋਂ ਪਿੱਛੇ ਜਿਹੇ ਜਾਣਾ ਸੀ ਤੇ ਉਦੋਂ ਵੀ ਤੁਸੀਂ ਮੈਨੂੰ ਪਹਿਲਾਂ ਕਹਿ ਤਾ ਜਾਵਾਂਗੇ, ਜਾਵਾਂਗੇ, ਮੁੜ ਕੇ ਤੁਸੀਂ ਮੇਰੇ ਨਾਲ ਨਾ ਤੁਰੇ। ਉਦੋਂ ਮੈਂ ਝੂਠ ਬੋਲਿਆ ਵੀ ਉਹਨੂੰ ਕੰਮ ਪੈ ਗਿਆ। ਕਦੀ ਮੈਂ ਕਹਿ ਦਿੰਦੀ ਪ੍ਰਾਹੁਣੇ ਆ ਗਏ ਤਾਂ ਕਰਕੇ ਚੱਲ ਮੈਂ ਤੇ ਵਿੱਚੋਂ ਨਿਕਲ ਆਈ, ਨੂੰਹ ਹੈਗੀ ਆ ਘਰ। ਉਹਨਾਂ ਕਹਿਣਾ ਹਰ ਵਾਰੀ ਇਹਨੂੰ ਕੰਮ ਹੀ ਪੈ ਜਾਂਦਾ ਵਾ।
ਆਹੋ, ਉਹਨੂੰ ਕਹਿ ਉਹਨੂੰ ਕੰਮ ਹੀ ਪੈਂਦਾ ਵਾ, ਜਾ ਤੂੰ।
ਐਦਾਂ ਨਹੀਂ ਕਰੀਦੀ ਹੁੰਦੀ।
ਚੰਗਾ ਯਾਰ, ਇਹੋ ਜਿਹੀਆਂ ਦਲੀਲਾਂ ਹੋਰ ਨਾ ਕਿਸੇ ਨੂੰ ਦਵੀਂ, ਮੈਨੂੰ ਨਾ ਦੇ।
ਕੱਖ ਨਹੀਂ ਤੁਹਾਡਾ ਉਤਰਾ ਹਾਲ, ਮੈਂ ਨਹੀਂ ਆ।
ਮੈਂ ਤੈਨੂੰ ਆਖਿਆ ਜੋ ਮੇਰਾ ਹਾਲ ਆ, ਮੈਨੂੰ ਮੇਰਾ ਹਾਲ ਰਹਿਣ ਦੇ ਉਹੀ, ਠੀਕ ਆ ਨਾ? ਅੱਗੋਂ ਪਿੱਛੋਂ ਮੈਂ ਜਾਊਂਗਾ, ਰੱਖੜੀ ਦੇ ਮੈਂ ਪੈਸੇ ਗਰਾਹੁਣ ਨਹੀਂ ਓ ਜਾਣਾ।
ਆਹ ਗੱਲ ਕਰਕੇ ਤੁਸੀਂ ਮੇਰਾ ਦਿਲ ਹੀ ਤੋੜ ਦਿੱਤਾ ਵਾ। ਮੈਂ ਚਾਈਂ ਮਨਾਈਂ ਜਾਣਾ ਸੀ ਆਪਣੇ ਭਰਾ ਨੂੰ ਰੱਖੜੀ ਬੰਨ੍ਹਣ।
ਉਹ ਜਿਹੜੀ ਤੇਰੀ ਨੂੰਹ ਰਾਣੀ, ਉਹਨੇ ਵੀ ਚਾਅ ਨਾਲ ਹੀ ਆਣਾ ਸੀ, ਉਹਨੇ ਵੀ ਚਾਅ ਨਾਲ ਜਾਣਾ ਸੀ। ਉਹਦੇ ਮਾਪੇ ਵੀ ਉਡੀਕਦੇ ਆ, ਉਹ ਧੀ ਆ ਸਾਡੀ।
ਮਾਰਾਂ ਆਵਾਜ਼ ਭਲਾ ਗੋਪੀ ਨੂੰ, ਮਾਰਾਂ ਆਵਾਜ਼ ਭਲਾ ਵੀ ਮੈਂ ਉਹਨੂੰ ਕਿਹਾ ਹੀ ਨਾ
ਜਾ। ਕੇ ਗੱਲ ਕਰ ਅੰਦਰ ਹੀ, ਇੱਥੇ ਰੌਲਾ ਨਾ ਪਾ ਵਿਹੜੇ ਦੇ ਵਿੱਚ, ਨਾਲ ਇੱਧਰ ਮੈਂ ਬੈਠੀ।
ਤੇ ਬੈਠੀ ਤੇ ਉਹਨਾਂ ਨੂੰ ਕਿਹੜਾ ਪਤਾ ਨਹੀਂ ਗਾ, ਅੱਗੇ ਸਾਰਾ ਹੀ ਪਤਾ ਲੱਗਦਾ ਹੀ ਆ ਫਿਰ। ਹੁਣ ਤੁਹਾਡਾ ਕਿਹੜਾ ਨਹੀਂ ਪਤਾ ਲੱਗਣਾ? ਤੁਹਾਡਾ ਕਿਹੜਾ ਨਹੀਂ ਪਤਾ ਲੱਗਣਾ?
ਮੈਨੂੰ ਆਣ ਕੇ ਪੁੱਛਣ।
ਅਗਲੀਆਂ ਆਖਣਾ ਵੀ ਇਹਦੇ ਭਰਾ ਦਾ ਫੋਨ ਆਇਆ ਵਾ ਤੇ ਉਹਨੂੰ ਜਾਣ ਨਹੀਂ ਦੇਣ ਡਿਆ ਚਾਚਾ।
ਚੰਗਾ ਚੰਗਾ, ਜਾ।
ਕੋਈ ਗੱਲ ਨਹੀਂ, ਜਦੋਂ ਤੇਰੀ ਭੈਣ ਦੇ ਕਿਤੇ ਕੰਮ ਹੋਊਗਾ ਨਾ, ਫਿਰ ਮੈਨੂੰ ਵੀ ਆਖੀਂ ਵੀ ਚੱਲ, ਤੇ ਫਿਰ ਮੈਂ ਜਾਊਂ ਚੰਗੀ ਤਰ੍ਹਾਂ ਹੀ। ਇਹ ਹੱਥ ਨੂੰ ਹੀ ਹੱਥ ਵਾ ਹੁਣ ਅੱਜ ਕੱਲ੍ਹ, ਐ ਹੱਥ ਦੋ ਤੇ ਐ ਹੱਥ ਲਓ।
ਲੈ, ਕਦੋਂ ਦੇ ਮੰਮੀ ਨਾ ਉਧਰ ਗਏ ਆ ਤੇ ਆਣ ਕੇ ਫਿਰ ਤੁਰ ਕੇ ਆਣ ਕੇ ਤੇ ਹੁਣ ਬਾਪੂ ਨਾਲ ਯੁੱਧ ਲਾ ਲਿਆ ਵਾ। ਡੈਡੀ ਵਿਚਾਰੇ ਨਾ ਫਸੇ ਪਏ ਵਾ। ਕੋਈ ਹਾਲ ਨਹੀਂ, ਜਦੋਂ ਦੇਖੋ ਉਦੋਂ ਮੰਮੀ ਨੇ ਲੜਾਈ ਕਰਨੀ ਹੁੰਦੀ ਆ।
ਮੇਰੇ ਨਾਲ ਤੁਰੋਗੇ ਅੱਜ ਤੇ ਤੁਹਾਡੇ ਨਾਲ ਤੁਹਾਡੇ ਰਿਸ਼ਤੇਦਾਰਾਂ ਦੇ ਜਾਊਂਗੀ, ਨਹੀਂ ਤੇ ਬਾਹਰ ਬੂਹਿਓਂ ਪੈਰ ਨਾ ਪੁੱਟੂੰਗੀ ਮੈਂ। ਇਹ ਵੀ ਵੇਖ ਲਿਓ, ਤੁਹਾਡੇ ਭੈਣਾਂ ਦੇ ਨਿਆਣਿਆਂ ਦੇ ਵਿਆਹ ਹੋਣ, ਜੋ ਮਰਜ਼ੀ ਹੋਵੇ।
ਜਦੋਂ ਉਹ ਵੇਲਾ ਆਊਗਾ ਨਾ, ਵੇਖੀ ਜਾਊਗੀ।
ਤੇ ਵੇਲੇ ਜਦੋਂ ਨਿਆਣੇ ਜੰਮ ਪੈਂਦੇ ਨਾ ਭੈਣ ਭਰਾਵਾਂ ਦੇ, ਉਦੋਂ ਹੀ ਕੁੜਮਾਂ ਵਾਲੇ ਬਣ ਜਾਂਦੇ ਆ।
ਭੈਣ ਭਰਾਵਾਂ ਦੇ ਮੈਂ ਕਿਹੜੇ ਥਾਂ ਨਹੀਂ ਗਿਆ, ਮੈਂ ਰੱਖੜੀ ਤੇ ਮੈਂ ਨਹੀਂ ਗਾ ਜਾਣਾ।
ਮੈਂ ਵੀ
ਜਿੰਨਾ ਚਿਰ ਕੁੜੀ ਨੂੰ ਨਹੀਂ ਨਾ ਘਲਾਊਂਗੀ, ਉਹਨੂੰ ਘਲਾ ਪਹਿਲੋਂ ਵੀ ਚੱਲ ਪਹਿਲੋਂ ਤੂੰ ਚੱਲ ਜਾ, ਫੇਰ ਮੈਂ ਜਾਊਂਗੀ। ਕਹਿ ਭਲਾ, ਇੰਨੀ ਗੱਲ ਕਹੀ ਨਹੀਂ ਭਲਾ ਤੂੰ?
ਤੇ ਮੈਂ ਹੁਣੇ ਕਹਿ ਦਿੰਨੀ ਜਾ ਕੇ ਵੀ ਜਾ ਤੂੰ ਚੱਲ ਜਾ, ਮੈਂ ਨਹੀਂ ਜਾਂਦੀ।
ਜਾ ਕਹਿ।
ਪੁੱਠੀ ਲੜਾਈ ਆ ਬੰਦੇ ਦੀ।
ਪੁੱਠੀ ਲੜਾਈ, ਪੁੱਠੀ ਲੜਾਈ ਕਰੀ ਜਾਂਦੀ ਏ।
ਕੀ ਹੋਇਆ ਮੰਮੀ, ਤੁਸੀਂ ਬੜਾ ਬੋਲਣ ਡਏ ਡੈਡੀ ਨਾਲ?
ਤੇ ਬੋਲਾਂ ਨਾ ਤੇ ਕੀ ਕਰਾਂ ਭੈਣਾ? ਕੱਖ ਨਹੀਂ ਹਾਲ ਮੇਰੀ ਤੇ ਜੀਵੀਂ ਕਿਤੇ ਕੁੱਤਾ ਨਾ ਜੀਵੇ, ਇੰਨੀ ਮੇਰੀ ਕਿਤੇ ਬੇਇੱਜ਼ਤੀ ਹੁੰਦੀ ਏ ਤੇ ਮੇਰੀ ਕਿਤੇ ਕਦਰ ਰਤਾ ਨਹੀਂ ਹੈਗੀ ਏ ਘਰ ਦੇ ਵਿੱਚ। ਤੇਰਾ ਸਿਆਪਾ ਸਾਰਾ। ਤੈਨੂੰ ਮੈਂ ਕੱਲ ਡੱਕਿਆ ਸੀਗਾ ਜਾਣ ਨੂੰ ਵੀ ਨਾ ਜਾ? ਤੈਨੂੰ ਮੈਂ ਇਹੋ ਕਿਹਾ ਨਾ ਵੀ ਰੋਟੀ ਪਾਣੀ ਦੇ ਦਿਓ, ਚੱਲ ਜਾਓ।
ਆ ਤੇ ਮੈਂ ਕੀ ਜਾਣਾ ਸੀਗਾ, ਮੇਰੇ ਭਰਾ ਨੇ ਤੇ ਉਦੋਂ ਤੱਕ ਚਲੇ ਵੀ ਜਾਣਾ ਸੀਗਾ।
ਆਹ ਬੰਦਾ ਜਿਹੜਾ ਨਾ, ਇਹਦਾ ਲੱਗਦਾ ਵੀ ਦਿਮਾਗ ਖਰਾਬ ਹੋਇਆ ਵਾ। ਇਹਨੂੰ ਕੋਈ ਪਾਗਲਖਾਨੇ ਲੱਗਦਾ ਦੇਣਾ ਪੈਣਾ ਵਾ। ਇਹਨੂੰ ਮਾਸਾ ਜਿੰਨੀ ਸਮਝ ਨਹੀਂ ਲੱਗਦੀ ਵੀ ਮੇਰੀ ਜਨਾਨੀ ਆ, ਕਿੱਥੋਂ ਬੋਲਦੀ ਆ, ਮੈਂ ਇਹਦੇ ਨਾਲ ਜਾਵਾਂ। ਮੇਰੇ ਹੁਣ ਭਰਾ ਦਾ ਫੋਨ ਆਇਆ ਤੇਰੇ ਮਾਮੇ ਦਾ ਵੀ ਰੱਖੜੀ ਲੈ ਕੇ ਆਓ। ਮੁੜ ਕੇ ਆਂਦਾ ਅਸੀਂ ਜਾਣਾ ਵਾ ਵੀ ਆਪਣੇ ਸਹੁਰੇ, ਵੀ ਇਹਨੇ ਜਾਣਾ ਮੇਰੇ ਨਾਲ ਦੀ ਨੇ, ਪਿੰਦਰ ਨੇ।
ਹਾਂ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ। ਉਹ ਹੁਣ ਇੰਨਾ ਜ਼ੋਰ ਲਾਉਣ ਡਿਆ ਕਿ ਭਾਈਏ ਨੂੰ ਵੀ ਨਾਲ ਲੈ ਕੇ ਆ, ਤੇ ਭਾਈਆ ਸਗੋਂ ਇੰਜ ਇੰਜ ਕਰੀ ਜਾਵੇ ਪਹਿਲੋਂ ਹੀ। ਤੇ ਮੈਂ ਉਹਨੂੰ ਨਹੀਂ ਆਖਿਆ ਓਦਾਂ, ਮੈਂ ਕਿਹਾ, ਮੈਂ ਹੂੰ ਹੂੰ ਕਰਨ ਡਿਆ ਗੱਲਾਂ ਸੁਣ ਸੁਣ ਕੇ, ਤੇ ਕੋਈ ਨਹੀਂ ਮੈਂ ਪੁੱਛਦੀ ਆ। ਆਂਦਾ ਮੈਂ ਨਹੀਂ ਤੇਰੇ ਨਾਲ ਜਾਣਾ, ਤੂੰ ਕੱਲੀ ਚੱਲ ਜਾ, ਲੋਕਾਂ ਆਖਣਾ ਪੈਸੇ ਕਰਾਉਣ ਆ ਗਿਆ। ਜਦੋਂ ਤੂੰ ਓਦਾਂ ਲਿਆਉਣਾ ਗੁੱਛੀਆਂ ਬਣਾ ਬਣਾ ਕੇ ਪੈਸੇ, ਜਦੋਂ ਲੋੜ ਪੈਂਦੀ ਭਰਾਵਾਂ ਕੋਲੋਂ, ਉਹ ਤੈਨੂੰ ਚੇਤੇ ਭੁੱਲ ਗਏ ਆ? ਹੁਣ ਤੈਨੂੰ ਸ਼ਰਮ ਆਉਂਦੀ ਆ ਪੈਸਿਆਂ ਦੀ?
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਖਿਜੋ ਤੇ ਚਲੇ ਜਾਓ ਤੁਸੀਂ।
ਕੀ ਜਾਣਾ ਵਾ ਮੈਂ? ਮੇਰਾ ਤੇ ਮੂਡ ਹੀ ਖਰਾਬ ਕਰਕੇ ਰੱਖ ਦਿੱਤਾ ਵਾ। ਕਿ ਜਾ ਚਾਈਂ ਚਾਈਂ ਕਿਤੇ ਭੈਣ ਭਰਾ ਨੇ ਵਾਂਢੇ ਜਾਣਾ ਵਾ, ਗਾੜੀ ਵੀ ਉਡੀਕਣ ਡਏ ਆ, ਅਸੀਂ ਵੀ ਚਾਅ ਨਾਲ ਜਾਣਾ ਵਾ। ਇਹ ਤੇ ਬੰਦੇ ਨੂੰ ਪਤਾ ਨਹੀਂ ਅਕਲ ਕਦੋਂ ਆਉਣੀ, ਮੈਨੂੰ ਸਮਝ ਨਹੀਂ ਲੱਗਦੀ। ਕੱਲਾ ਹੀ ਵੱਡਾ ਹੋ ਜੇ ਤੇ ਮੈਂ ਨਹੀਂ, ਮੈਂ ਹੁਣ ਕਹਿ ਤਾ ਮੈਂ ਨਹੀਂ ਤੇਰਿਆਂ ਦੇ ਜਾਣਾ। ਖਸਮਾਂ ਨੂੰ ਖਾ, ਜਿੱਥੇ ਮਰਜ਼ੀ ਜਾ, ਨਾ ਜਾ।
ਨਹੀਂ, ਤੁਸੀਂ ਗੁੱਸਾ ਨਾ ਕਰੋ, ਤੁਸੀਂ ਚਲੇ ਜਾਓ, ਕੋਈ ਗੱਲ ਨਹੀਂ ਆ, ਇਕੱਲੇ ਚਲ ਜਾਓ ਤਾਂ ਕੀ ਹੋਇਆ?
ਆਹੋ।
ਉਡੀਕਣ ਡਿਆ ਵਾ ਹੁਣ।
ਨਹੀਂ ਭੈਣਾ, ਨਹੀਂ ਆਵੇ ਤੇਰੇ ਗਾੜੀ ਜੋੜੇ ਹੱਥ, ਤੂੰ ਵੀ ਨਾ ਮੈਨੂੰ ਕਹਿ ਕੁਛ ਵੀ, ਉਡੀਕਣ ਡਏ ਆ ਤੇ। ਤੂੰ ਜਾ, ਜਾਣਾ ਤੇ ਹੋਇਆ। ਤੇਰੀ ਭਾਬੀ ਘਰ ਵਾ, ਤੇਰੀ ਮਾਂ ਘਰ, ਸਾਰਾ ਤੇਰਾ ਪਰਿਵਾਰ ਘਰ ਆ। ਵੀਰ ਤੇਰਾ ਚਲ ਗਿਆ ਤੇ ਕੋਈ ਗੱਲ ਨਹੀਂ, ਉਹਨੇ ਡਿਊਟੀ ਤੇ ਜਾਣਾ ਹੀ ਜਾਣਾ ਸੀਗਾ, ਤੇ ਤੂੰ ਜਾ।
ਮੈਂ ਏਦਾਂ ਥੋੜੀ ਜਾਣਾ, ਹੁਣ ਗੁੱਸੇ ਨਾਲ ਤੁਸੀਂ ਮੈਨੂੰ ਭੇਜੋਗੇ, ਫੇਰ ਥੋੜੀ ਮੈਂ ਜਾਣਾ ਵਾ। ਜੇ ਤੁਸੀਂ ਮੈਨੂੰ ਪਿਆਰ ਨਾਲ ਭੇਜਦੇ ਤਾਂ ਮੈਂ ਚਲ ਜਾਣਾ ਸੀ।
ਤੇ ਪਿਆਰ ਨਾਲ ਤੈਨੂੰ ਮੈਂ ਕੱਲ ਦੀ ਆਖਣ ਡਈ, ਤੈਨੂੰ ਮੈਂ ਮੱਥੇ ਵੱਟ ਪਾਇਆ ਸੀ? ਮੈਂ ਤਾਂ ਸਿਰਫ ਇਹੋ ਹੀ ਕਿਹਾ ਵੀ ਕੰਮ ਦਾ ਟਾਈਮ ਔਰ ਚੱਲ ਪਹਿਲਾਂ ਫੋਨ ਕੀਤਾ ਹੁੰਦਾ ਤੇ ਸਵੇਰੇ ਉੱਠ ਕੇ ਟਾਈਮ ਨਾਲ ਕੰਮ ਕਰਕੇ ਚਲ ਜਾਨੀ ਹਾਂ। ਨਾ ਇਹ ਬੰਦੇ ਨੇ ਆਪ ਜਾਣਾ ਤੇ ਨਾ ਇਹਨੇ ਕਿਸੇ ਨੂੰ ਜਾਣ ਦੇਣਾ। ਕੱਲ ਨੂੰ ਕਰਨੇ ਆ ਨਾ ਦਿਨ ਵਾਰ ਇਹਨੇ ਆਪਣੇ ਭੈਣ ਭਰਾਵਾਂ ਦੇ, ਤੇ ਕੱਲਾ ਹੀ ਜਾਊਗਾ। ਆਖ ਦੂਗਾ ਮਰ ਗਈ ਆ ਮਾਮੀ ਤੁਹਾਡੀ ਨਿਆਣਿਓ। ਮਾਮੇ ਦੀ ਲੋੜ ਹੁੰਦੀ ਜਿਆਦੀ, ਜਿਹਨੇ ਖਾਰਿਓਂ ਠਾ ਲੈਣਾ, ਮਾਮੀਆਂ ਦੀ ਕੀ ਲੋੜ ਵਾ?
ਚਲ ਜਾਓ ਮੰਮੀ ਤੁਸੀਂ, ਐਵੇਂ ਨਾ ਇੰਨਾ ਗੁੱਸਾ ਕਰੋ।
ਚਲਾਕੋ ਵੱਡੀ, ਗੁੱਸਾ ਨਾ ਕਰੋ। ਕਿੱਦਾਂ ਗੋਂਗਲੂਆਂ ਤੋਂ ਮਿੱਟੀ ਝਾੜਦੀ ਆ। ਇਹਨੂੰ ਤੇ ਢਿੱਡੋਂ ਚਾਅ ਹੋਣਾ ਵਾ ਵੀ ਮੈਂ ਨਹੀਂ ਗਈ ਕੱਲ੍ਹ ਤੇ ਇਹ ਵੀ ਨਾ ਜਾਵੇ। ਮੈਂ ਜਾਣਦੀ ਤੈਨੂੰ ਗੋਪੀ ਸਾਰਾ ਹੀ। ਇੰਨੀ ਚਾਤਰ ਨਾ ਬਣਿਆ ਕਰ। ਤੁਹਾਡੀਆਂ ਸਾਰਿਆਂ ਦੀਆਂ ਰਲੀਆਂ ਚੁਗਦੀਆਂ ਵਾ। ਸ਼ਦੈਣ ਤੇ ਮੈਂ ਵਾਂ ਵਿੱਚ ਇੱਕ।
ਤੁਸੀਂ ਘਰ ਤੋਂ ਬਾਹਰ ਹੀ ਰਿਹਾ ਕਰੋ।
ਚੰਗਾ ਵਾ ਕਿ ਘਰੋਂ ਬਾਹਰ ਹੀ ਚੰਗਾ ਵਾ, ਤੇ ਉੱਥੇ ਨੌਂ ਸੱਸ ਤੁਹਾਡੀ ਲੜਾਈ ਨਹੀਂ ਮੁੱਕਦੀ ਤੇ ਵਿੱਚ ਪਿੱਛੇ ਅਸੀਂ ਜਾਂਦੇ ਆ।
ਲੜਾਈ ਮੈਂ ਕਰਦੀ ਆ?
ਤੇ ਤੁਸੀਂ ਦੋਵੇਂ ਹੀ ਕਰਦੀਆਂ ਹੀ ਹੋ।
ਆਪੇ ਮੈਨੂੰ ਤਾਂ ਕੱਲ੍ਹ ਜਾਣ ਨਹੀਂ ਦਿੱਤਾ। ਅੱਜ ਵੇਖ ਲਓ ਮੰਮੀ ਕਿੱਦਾਂ ਤਿਆਰ ਹੋਏ।
ਕਿੱਥੇ ਤਿਆਰ ਹੋਏ ਆ?
ਬੱਦਲ ਦੇਖੋ ਕਿੰਨਾ ਵਾ।
ਤੇ ਕਿੱਥੇ ਤਿਆਰ ਹੋਏ?
ਕਹਿੰਦੇ ਮੈਂ ਜਾਣਾ ਵਾ ਮਾਮੇ ਨੂੰ ਰੱਖੜੀ ਬੰਨ੍ਹਣ, ਮਾਮੇ ਦਾ ਕਿਤੇ ਫੋਨ ਆ ਗਿਆ।
ਉਹ ਮਾਮੇ ਦਾ ਆ ਗਿਆ, ਮਾਮਾ ਕਾਹਲਾ ਬੜਾ ਪੈ ਜਾਂਦਾ ਕਿਸੇ ਵੇਲੇ। ਉਹ ਹੈ ਹੀ ਕਾਹਲੇ ਸੁਭਾਅ ਦਾ ਤੇ ਕਹਿੰਦਾ ਹੋਣਾ ਮੈਨੂੰ ਹੁਣੇ ਬੰਨ੍ਹ ਜਾ ਕੇ ਰੱਖੜੀ।
ਆਹੋ, ਤੇ ਡੈਡੀ ਕਹਿੰਦੇ ਮੈਂ ਨਹੀਂ ਨਾਲ ਜਾਣਾ, ਇਸੇ ਗੱਲ ਤੋਂ ਮੇਰੇ ਨਾਲ ਜਾ ਕੇ ਬੋਲਣ ਲੱਗ ਪਏ।
ਡੈਡੀ ਕਹਿੰਦੇ ਮੈਂ ਨਹੀਂ ਜਾਣਾ?
ਆਹੋ, ਡੈਡੀ ਕਹਿੰਦੇ ਮੈਂ ਨਹੀਂ ਜਾਣਾ ਹੈਗਾ। ਕਹਿੰਦੇ ਤੂੰ ਕੱਲੀ ਚੱਲ ਜਾ, ਤੇ ਕਹਿੰਦੀ ਮੈਂ ਕੱਲੀ ਜਾਣਾ ਨਹੀਂ।
ਤੇ ਮੈਂ ਬੱਚੇ ਚੜ੍ਹਾਉਂਦਾ ਉਹਨੂੰ।
ਉਹ ਤੁਸੀਂ ਵੇਖ ਲਓ ਮਾਂ ਪੁੱਤ, ਮੈਂ ਤਾਂ ਬਥੇਰਾ ਕਿਹਾ ਵਾ, ਮੈਂ ਕਿਹਾ ਗੁੱਸਾ ਨਹੀਂ ਕਰੀਦਾ ਹੁੰਦਾ, ਤੁਸੀਂ ਚੱਲ ਜਾਓ।
ਤੇ ਗੁੱਸਾ ਕਰਕੇ ਆਹ, ਬੱਦਲ ਤੇ ਭਰਾਊ ਹੋ ਗਿਆ।
ਬੱਦਲ ਹੀ ਬੜਾ ਹੋ ਗਿਆ ਵਾ ਤੇ। ਆਹੋ।
ਤੇ ਗੁੱਸਾ ਜ਼ਿਆਦਾ ਕੀਤਾ ਵਾ?
ਆਹੋ, ਚੁੱਪ ਕਰਕੇ ਬੈਠੇ ਕਹਿੰਦੇ।
ਬੱਦਲ ਨੇ ਤੇ ਪਾਤੀ ਰਾਤ ਹੀ।
ਹਾਂ, ਤੁਸੀਂ ਏਦਾਂ ਕਰੋ, ਜਾਂ ਫਿਰ ਆਪ ਚੱਲ ਜਾਓ ਨਾਲ, ਜਾਂ ਚੜ੍ਹਾ ਆਓ।
ਚੱਲ ਏਦਾਂ ਕਰਦਾ।
ਹਾਂ, ਨਹੀਂ ਤੇ ਏਦਾਂ ਹੀ ਮੰਮੀ ਨੇ ਮੂੰਹ ਫੁਲਾ ਛੱਡਣਾ ਵਾ।
ਉਹ ਤੇ ਮੂੰਹ ਫੁਲਾ ਤੇ ਉਹਨੇ ਸੜੂ ਭੁੱਜੀ ਕਰਦੀ ਰਹਿਣਾ ਵਾ ਤੇ ਤੂੰ ਵੀ ਕਰਦੀ ਰਹਿਣਾ, ਲੜਾਈ ਵਧਣੀ ਆ।
ਤੇ ਮੈਂ ਤੇ ਨਹੀਂ ਕੀਤਾ, ਮੈਂ ਤੇ ਹੁਣ ਕੱਲ੍ਹ ਦੀ ਬੈਠੀ ਆ ਚੁੱਪ ਕਰਕੇ। ਮੈਂ ਤੇ ਨਹੀਂ ਜਾਣ ਦਿੱਤਾ ਤੇ ਮੈਂ ਤੇ ਫਿਰ ਵੀ ਚੁੱਪ ਕਰਕੇ ਬੈਠੀ ਆ।
ਚੱਲ ਮੈਂ ਪੁੱਛਦਾ ਮਾਤਾ ਨੂੰ, ਫਿਰ ਮੈਂ ਚੱਲ ਜਾਣਾ ਨਾਲ।
ਆ ਵੇਖ ਲਓ, ਏਦਾਂ ਹੀ ਕਰ ਲਓ।
ਆਹ ਤੇ ਹੈਗਾ ਮੋਟਰਸਾਈਕਲ ਤੇ ਜਾ ਕੇ ਝੱਟ ਬੰਨ੍ਹ ਕੇ ਆ।
ਆ ਨਹੀਂ ਤੇ ਲੜਾਈ ਨਹੀਂ ਮੁੱਕਣੀ ਹੈਗੀ।
ਆਹ, ਮੈਂ ਚੱਲ ਜੂੰਗਾ ਨਾਲ।
ਚਲੋ ਫਿਰ ਚੱਲ ਜਾਓ।
ਆਹੋ, ਚੱਲ ਜਾਨਾ ਮੈਂ।
ਪੁੱਛੋ ਫਿਰ ਕਰੋ ਗੱਲ।
ਚੱਲ ਜਾ ਕੇ ਉਹਨੂੰ ਕਹਿ ਪਾ ਲਾ ਕੱਪੜੇ।
ਮੈਂ ਕਿੱਦਾਂ ਕਵਾਂ, ਮੈਂ ਤਾਂ ਅੱਗੇ ਉਹਨੂੰ ਮਨਾ ਕੇ ਆਈ, ਮੈਂ ਕਿਹਾ ਵੀ ਚੱਲ ਜਾਓ ਤੁਸੀਂ, ਤੇ ਉਹ ਨਹੀਂ, ਉਹ ਚੁੱਪ ਕਰਕੇ ਬੈਠੇ ਆ।
ਸ਼ੁਕਰ ਤੂੰ ਮਨਾਇਆ ਵਾ?
ਮਨਾਉਣਾ ਕੀ, ਮੈਂ ਕਿਹਾ ਵੀ ਨਹੀਂ ਗੁੱਸਾ ਕਰੀਦਾ ਹੁੰਦਾ ਤੇ ਚਲੇ ਜਾਓ ਤੁਸੀਂ।
ਅੱਛਾ।
ਤੇ ਕਹਿੰਦੇ ਵੀ ਮੈਂ ਨਹੀਂ ਜਾਣਾ, ਡੈਡੀ ਨਹੀਂ ਜਾਣ ਦੇ ਨਾਲ।
ਇਹ ਸੂਰਜ ਕਿੱਧਰੋਂ ਚੜ੍ਹਿਆ ਅੱਜ, ਪੱਛਮ ਵੱਲੋਂ?
ਹੁਣ ਤੇ ਮੈਨੂੰ ਲੱਗਦਾ ਪੱਛਮ ਵੱਲੋਂ ਹੀ ਚੜ੍ਹਿਆ ਵਾ, ਜਿਸ ਹਿਸਾਬ ਨਾਲ ਬੱਦਲ ਹੋਇਆ ਵਾ।
ਨਹੀਂ ਨਹੀਂ, ਉਹ ਤੂੰ ਮਨਾਇਆ ਜਾਣ ਵੱਲੋਂ, ਕਮਾਲ ਹੋ ਗਈ।
ਤੁਸੀਂ ਤੇ ਬਸ ਏਦਾਂ ਹੀ ਕਰਦੇ ਰਹਿਣਾ।
ਵਾਹ। ਚੱਲ ਮੈਂ ਹੀ ਚੱਲ ਜਾਨਾ ਨਾਲ, ਨਾਲੇ ਨਾਨਕਿਆਂ ਤੋਂ ਹੋ ਆਵਾਂਗੇ। ਮਾਮੇ ਨੂੰ ਮਿਲਿਆਂ ਨੂੰ ਕਿੰਨੇ ਦਿਨ ਹੋ ਗਏ।